ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਝੱਖੜਵਾਲਾ, ਜ਼ਿਲ੍ਹਾ ਦੋਸਤੋ ਫਰੀਦਕੋਟ ਆ ਤੇ ਤਹਿਸੀਲ ਦੋਸਤੋ ਜੈਤੋ ਪੈ ਜਾਂਦੀ ਆ। ਅੱਜ ਦੋਸਤੋ ਇੱਕ ਅਸਰ ਵਹਿੜ ਵਿਕਾਊ ਆ H F। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਲਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ।
ਤੇ ਇੱਕ ਵਾਰੀ ਨਾਂ ਤੇ ਨੰਬਰ ਦੱਸਿਓ ਬਾਈ ਜੀ।
ਮੇਰਾ ਨਾਂ ਜੀ ਨਵਦੀਪ ਸਿੰਘ ਬਿੱਟੂ,
ਨਵਦੀਪ ਸਿੰਘ ਬਿੱਟੂ, ਪਿੰਡ ਚੱਖੜ।
ਪਿੰਡ ਝੱਖੜ ਵਾਲਾ ਜੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ, ਤੇ ਨੰਬਰ ਵੀ ਦੱਸ ਦੀ ਭਰਾ।
ਅਠਾਨਵੇਂ ਸੱਤ ਸੌ ਬਿਆਸੀ ਜ਼ੀਰੋ ਇਕਵੰਜਾ ਉਨਤਾਲੀ, ਅਠਾਨਵੇਂ ਸੱਤ ਸੌ ਬਿਆਸੀ ਜ਼ੀਰੋ ਇਕਵੰਜਾ ਉਨਤਾਲੀ।
ਠੀਕ ਆ ਬਾਈ। ਬਾਈ ਜੀ, ਇਹ ਵੈੜ ਫਿਰ ਆਪਣੇ ਘਰ ਦੀ ਆ?
ਨਹੀਂ ਜੀ ਬਾਈ ਜੀ, ਆਪਣੇ ਵੈੜ ਘਰ ਦੇਣੀ ਸੀ, ਆਪਾਂ ਅੱਗਿਓਂ ਯਾਰ ਮਿੱਤਰ ਤੋਂ ਲਈ ਸੀ।
ਠੀਕ ਆ, ਅੱਗੇ ਲੈ ਕੇ ਆਂਦੀ ਸੀ।
ਹਾਂਜੀ, ਆਪਣੇ ਬਸ ਆਹ ਇੱਕ ਤਾਂ ਗਰਮੀ ਦਾ ਸੀਜ਼ਨ ਆ ਗਿਆ ਜੀ ਤੇ ਜਗ੍ਹਾ ਘੱਟ ਹੋਣ ਕਰਕੇ ਆਪਾਂ ਇਹ ਸੇਲ ਕਰਨੀ ਸੀ।
ਠੀਕ ਆ, ਠੀਕ ਆ, ਠੀਕ ਆ। ਜਗ੍ਹਾ ਘੱਟ ਹੋਣ ਕਾਰਨ ਸੇਲ ਕਰਨੀ ਆ।
ਹਾਂਜੀ
ਤੇ ਮਦਰ ਰਿਕਾਰਡ ਕੀ ਰਿਹਾ ਬਈ ਇਹਦਾ, ਫਿਰ ਦੱਸਿਆ ਹੋਣਾ ਜਿੱਥੋਂ ਆਈ ਆ।
ਬਾਈ ਜੀ, ਮਦਰ ਰਿਕਾਰਡ ਜਿਹੜੇ ਬਾਈ ਤੋਂ ਆਪਾਂ ਲੈ ਕੇ ਆਂਦੀ ਸੀ ਜੀ, ਬਾਈ ਪਲੱਸ ਇਹਦੀ ਮਾਂ ਦਾ ਰਿਕਾਰਡ ਦੱਸਿਆ ਜੀ।
ਠੀਕ ਆ, ਬਾਈ ਪਲੱਸ।
ਹਾਂਜੀ ਬਾਈ।
ਸੀਮਨ ਸੁਮਨ ਵਗੈਰਾ ਦਾ ਪਤਾ ਹੈ ਬਈ ਕਿਹੜੇ ਸੀਮਨ ਦੀ ਹੈ?
ਨਹੀਂ, ਸੀਮਨ ਦਾ ਆਪਾਂ ਝੂਠ ਨਹੀਂ ਬੋਲਣਾ, ਆਪਾਂ ਨੂੰ ਨਹੀਂ ਪਤਾ।
ਠੀਕ ਆ, ਕਿੰਨੀ ਉਮਰ ਹੋ ਗਈ ਬਈ ਇਹਦੀ?
ਉਮਰ ਬਾਈ ਜੀ ਇਹ ਦੋ ਦੰਦ ਸੱਟ ਗਈ ਤੇ ਉੱਥੇ ਚੌਗੀ ਜਿਹੜੇ ਚੱਕਦੀ ਆਉਂਦੀ ਹੈ।
ਠੀਕ ਹੈ, ਚੱਕਦੀ ਆਉਂਦੀ ਹੈ।
ਹਾਂਜੀ ਬਾਈ।
ਕੋਈ ਦੋਨ ਦੇ ਮੰਨ ਲਏ, ਕੋਈ ਚੌਕ ਦੇ ਮੰਨ ਲਏ, ਵੀ ਚੌਗੀ ਮੰਨ ਲਏ, ਚੌਗੀ ਚੱਕਦੀ ਆਉਂਦੀ ਹੈ ਚੌਕ ਦੇ।
ਹਾਂਜੀ ਬਾਈ ਜੀ, ਚੌਗੀ ਚੱਕਦੀ ਆਉਂਦੀ ਹੈ ਜੀ। ਹਾਂਜੀ ਬਾਈ,
ਠੀਕ ਆ। ਲਓ ਵੀ ਸੱਜਣੋ, ਦੋਨ ਦੇ ਦੰਦ ਸਿੱਟ ਕੇ ਤੇ ਚੌਕ ਦੇ ਚੱਕ ਰਹੀ ਹੈ ਵੈੜ। ਪਸੰਦ ਤੁਸੀਂ ਕਰਨੀ ਹੈ ਦੋਸਤੋ। ਮਦਰ ਰਿਕਾਰਡ ਬਾਈਆਂ ਦਾ ਵੀਹ ਤੋਂ ਬਾਈ ਲੀਟਰ ਰਿਹਾ। ਜੱਜਮੈਂਟ ਤੁਸੀਂ ਲਾ ਲੈਣੀ ਹੈ ਦੋਸਤੋ। ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਖ ਸਕਦੇ ਆ ਮੂੰਹ ਮੱਥਾ। ਤੇ ਬਾਕੀ ਦੋਸਤੋ ਥੱਲੋਂ ਤੁਹਾਨੂੰ ਝੋਲੀ ਝਾਲੀ ਵਿਖਾ ਦਿੰਨੇ ਆ। ਦਰਮਿਆਨੇ ਜਿਹੇ ਕੱਦ ਕਾਠ ਦੇ ਵਿੱਚ ਆ ਦੋਸਤੋ। ਮਾੜਾ ਜਿਹਾ ਖੜੀ ਬਈ ਅੱਗੇ।
ਬਸ ਪੁੱਤ।
ਵੇਖ ਸਕਦੇ ਆ ਦੋਸਤੋ, ਕੱਲਾ ਕੱਲਾ ਥਣ ਲੱਗਿਆ ਹੋਇਆ ਤੇ ਢਿੱਲ ਦੋਸਤੋ ਵੇਖ ਸਕਦੇ ਆ, ਚੰਗੀ ਢਿੱਲ ਪਈ ਆ, ਵਾਲ ਬਹੁਤ ਆ ਦੋਸਤੋ। ਜੋ ਤਿਆਰੀ ਹੋਈ ਤੇ ਸੋਹਣੀ ਦੋਸਤੋ ਵੈੜ ਬਣ ਜਾਣੀ ਹੈ। ਬਈ ਇਹ ਹੀਟ ਦੇ ਵਿੱਚ ਆਈ ਹੈ ਕਿ ਨਹੀਂ ਇਹ ਤੋਂ ਪਹਿਲਾਂ?
ਬਾਈ ਜੀ ਇਹਦੇ ਟੀਕਾ ਭਰਵਾਏ ਨੂੰ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਆ।
ਠੀਕ ਆ ਭਰਾ, ਇਹਨੂੰ ਪੰਦਰਾਂ ਅਠਾਰਾਂ ਦਿਨ ਹੋ ਗਏ।
ਹਾਂਜੀ ਬਾਈ ਜੀ, ਆਪਣੇ ਘਰੇ ਭਰਵਾਇਆ ਜੀ, ਆਪਾਂ ਆਪ ਖੁਦ ਭਰਵਾਇਆ ਜੀ।
ਠੀਕ ਆ, ਠੀਕ ਆ, ਵੀ ਜਾਣੀ ਕਿ ਆਪਾਂ ਖਾਲੀ ਕਰਕੇ ਦੇ ਦਿਆਂਗੇ।
ਹਾਂਜੀ ਹਾਂਜੀ, ਆਪਾਂ ਹਜੇ ਫਿਰ ਚੈੱਕ 'ਚ ਨਹੀਂ ਆਉਂਦੀ ਜੀ, ਖਾਲੀ ਕਰਕੇ ਦੇਣੀ ਹੈ ਨਾ, ਬਾਕੀ ਗਾਰੰਟੀ ਆ ਟੀਕਾ ਭਰਵਾਏ ਦੀ, ਆਪਾਂ ਆਪਦੇ ਖੁਦ ਘਰੇ ਭਰਵਾਇਆ ਜੀ।
ਹੂੰ ਠੀਕ ਆ।
ਹਾਂਜੀ
ਲਓ ਵੀ ਸੱਜਣੋ, ਟੀਕਾ ਭਰੇ ਨੂੰ ਵੀ ਬਾਈ ਜਾਂਦਾ ਪੰਦਰਾਂ ਕੁ ਦਿਨ ਹੋ ਗਏ। ਬਾਕੀ ਤੁਸੀਂ ਦੋਸਤੋ ਤਸੱਲੀ ਇੱਥੇ ਆ ਕੇ ਆਪਦੀ ਕਰ ਲੈਣੀ ਆ। ਸੋਹਣੇ ਦੋਸਤੋ ਢਾਂਚੇ ਦੇ ਵਿੱਚ ਆ, H F ਵੈੜ ਆ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੀ ਆ। ਦਰਮਿਆਨੇ ਕੱਦ ਕਾਠ ਦੇ ਵਿੱਚ ਆ ਦੋਸਤੋ। ਤੋਰ ਕੇ ਬਾਈ।
ਹਾਂਜੀ
ਮਦਰ ਰਿਕਾਰਡ ਬਾਈਆਂ ਦਾ ਦੋਸਤੋ ਵੀਹ ਤੋਂ ਬਾਈ ਲੀਟਰ ਆ। ਤੇ ਸੀਮਨ ਇਹਦੇ ਜਿਹੜਾ ਲੱਗਿਆ ਦੋਸਤੋ, ਚੌਦਾਂ ਪੰਦਰਾਂ ਦਿਨ ਹੋ ਗਏ ਸੀਮਨ ਲੱਗੇ ਨੂੰ।
ਕੱਦ ਕਾਠ ਤੁਸੀਂ ਦੇਖ ਸਕਦੇ ਆ ਦੋਸਤੋ, ਕੋਈ ਬਾਹਲੇ ਵੱਡੇ ਕੱਦ ਕਾਠ ਵਾਲੀ ਨਹੀਂ, ਦਰਮਿਆਨੇ ਜਿਹੇ ਕੱਦ ਕਾਠ ਦੇ ਵਿੱਚ HF ਵੈੜ ਆ। ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚਲਾ ਦਿਆਂਗੇ ਆਪਾਂ, ਸੰਪਰਕ ਕਰ ਸਕਦੇ ਆ। ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਦੋਸਤੋ, ਤਹਿਸੀਲ ਜੈਤੋ ਪੈ ਜਾਂਦੀ ਆ, ਬਾਜਾਖਾਨਾ ਦੇ ਨੇੜੇ ਰਹਿ ਜਾਂਦਾ ਦੋਸਤੋ। ਦੋਸਤੋ ਕੋਈ ਫੋੜ ਛਾਂਗ ਨਹੀਂ, ਕੱਲਾ ਕੱਲਾ ਥਣ ਲੱਗਿਆ।
ਮੋਟਰਸਾਈਕਲ ਲਾ ਬਈ।
ਹਾਂਜੀ ਬਈ, ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਇਹਦਾ ਬਾਈ ਜੀ ਵੀਹ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ ਬਾਈ।
ਲਓ ਵੀ ਸੱਜਣੋ, ਵੀਹ ਹਜ਼ਾਰ ਰੁਪਿਆ ਬਾਈ ਨੇ ਡਿਮਾਂਡ ਮੰਗੀ ਆ, ਰੇਟ ਮੰਗਿਆ, ਤੇ ਮੌਕੇ ਤੇ ਦੋਸਤੋ ਮਾਨਤਾਨ ਤੁਹਾਡਾ ਹੋ ਜਾਊਗਾ। ਇੱਥੇ ਆ ਕੇ ਆਪਦੀ ਤਸੱਲੀ ਕਰ ਸਕਦੇ ਆ। ਬਾਈ ਕਹਿੰਦਾ ਦੋਸਤੋ ਪੰਦਰਾਂ ਦਿਨਾਂ ਦਾ ਸੀਮਨ ਲੱਗਿਆ, ਆਪਾਂ ਖਾਲੀ ਕਰਕੇ ਦੇਣੀ ਆ। ਜਿੰਨੇ ਵੀ ਦੋਸਤੋ ਤੁਹਾਨੂੰ ਜਚੇ ਇੱਥੇ ਆ ਕੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਆ। ਬਾਕੀ ਦੋਸਤੋ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ ਰਹਿਣਾ, ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ, ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।